ਪਿੰਡ ਤੋਂ ਏਦਾਂ ਜੀ, ਪਿੰਡ ਬਚਾਅ ਕਰ ਲਿਆ ਜੀ। ਅਸੀਂ ਇੱਕ ਹਫ਼ਤਾ ਮਿੱਟੀ ਪਾਉਂਦੇ ਰਹੇ ਜਦੋਂ ਪਾਣੀ ਚੜਿਆ ਦਰਿਆ ਦੇ ਵਿੱਚ।
ਹਾਂ ਹਾਂ ਹਾਂ
ਪਿੰਡ ਪੱਧਰੇ ਸਾਰੇ 4-5 ਪਿੰਡਾਂ ਦੇ ਬੰਦੇ ਖੜੇ ਆ ਜੀ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਹਫ਼ਤਾ ਮਿੱਟੀ ਪਾਉਂਦੇ ਰਹੇ ਜੀ।
ਹਾਂ, ਅੱਛਾ,
ਉਹਦੇ ਕਰਕੇ ਜੀ ਪੰਟਰਾਲੀ ਅਸੀਂ ਕੰਟਰੋਲ ਕਰ ਲਿਆ। ਮੂਹਰੇ ਜਾ ਕੇ ਪਾਣੀ ਦਾ ਸਾਨੂੰ ਖਤਰਾ ਆਇਆ। ਉਹ 88 ਵੇਲੇ ਦੀਆਂ ਜੀ ਪੁਲੀਆਂ ਪਾਈਆਂ ਹੋਈਆਂ, ਉਹ ਜਦੋਂ ਪਾਣੀ ਦਾ ਦਰਿਆ ਚੜ੍ਹਦਾ ਆ
ਹਾਂ ਹਾਂ,
ਹਰ ਵਾਰੀ ਜਾਣੀ ਭਾਜੜ ਪਾਉਂਦਾ ਹੀ ਪਾਉਣੀ ਆ ਉਹ।
ਉਹ ਬੈਕ ਵੱਜਦੀਆਂ ਜੀ, ਅਸੀਂ ਉਹ ਪੁਲੀਆਂ ਪੱਟਣੀਆਂ ਜੀ।
ਉਹ ਜੀ ਪੁਲੀਆਂ ਪੱਟ ਕੇ ਪੁਲੀ ਵੱਡੀ ਬਣ ਜਾ, ਢੱਕਣ ਲੱਗ ਜਾਣ ਉੱਥੇ।
ਇੱਕ ਜੀ ਪੁਲੀਆਂ ਦੀ ਉਹ ਫਾਇਦਾ ਹੀ ਕੋਈ ਨਹੀਂ ਸਾਨੂੰ, ਪੁਲੀਆਂ ਅਸੀਂ ਪਟਾਉਣੀਆਂ, ਸਾਰੇ ਸਾਡੇ ਪਿੰਡਾਂ ਵਾਲੇ ਸਹਿਮਤ ਹੈ ਜੀ। ਉਹ 88 ਵੇਲੇ ਬਣਾ ਸੀ, ਜਦੋਂ ਮੀਂਹ ਮੂੰਹ ਪੈਂਦਾ ਪਾਣੀ ਇਧਰੋਂ ਦਰਿਆ ਜਾਵੇ, ਉਹ ਤਾਂ ਜੀ ਹੁਣ ਹੈ ਨਹੀਂ, ਮੀਂਹ, ਜ਼ਮੀਨਾਂ ਸਾਰੀਆਂ ਆਬਾਦ ਹੋਈਆਂ। ਇਸ ਕਰਕੇ ਇੱਕ ਜੀ 2023 ਦੇ ਵਿੱਚ ਜਦੋਂ ਹੜ੍ਹ ਆਇਆ, ਉਹ ਮੋਹਰੇ ਕਿਲੇ ਰੋਡ ਤੇ ਜੀ ਸਾਰੀ ਉਹ ਸੜਕ ਟੁੱਟੀ ਪਈ ਆ, ਏਦਾਂ ਹੀ ਪਈ ਆ ਜੀ। ਉਹ ਗੱਡੀ
ਉੱਥੋਂ ਗੱਡੀਆਂ ਲੰਘਦੀਆਂ ਨਹੀਂ ਤਾਂ ਉੱਧਰ ਦੀ ਲੈ ਕੇ ਆਉਣੀਆਂ ਸੀ।
ਸਰਕਾਰ ਨੂੰ ਇਹਨੇ 10 ਵਾਰੀ ਲਿਖ ਕੇ ਦੇ ਦਿੱਤਾ ਜੀ, ਕੁਝ ਨਹੀਂ ਕੀਤਾ ਜੀ।
ਨਹੀਂ ਤਾਂ ਸਾਨੂੰ ਉੱਧਰ ਦੀ ਲੈ ਕੇ ਆਉਣਾ ਸੀਗਾ। ਉਹ ਸਾਰਾ ਰਸਤਾ ਜੀ 2023 ਵੇਲੇ ਟੁੱਟਾ ਪਿਆ। ਇੱਕ ਜੀ ਅਸੀਂ ਉੱਥੇ ਮਿੱਟੀ ਪਾਉਣੀ ਆ ਜੀ, ਬਹੁਤ ਜ਼ਰੂਰੀ ਹੈ ਜੀ।
ਕਿਸੇ ਨੇ ਸਾਰ ਨਹੀਂ ਲਈ ਸਾਡੇ
ਲਾਂਘਾ ਹੈ ਨਹੀਂ ਹੁਣ।
ਚਲੋ ਐਂ ਕਰਦੇ ਨਾ, ਤੁਹਾਨੂੰ ਐਂ ਕਰਦੇ, ਇੱਕ ਤਾਂ 4000 ਲੀਟਰ ਮੈਂ ਕਰਾ ਸਾਹਿਬ, ਠੀਕ ਹੈ ਜੀ, ਮੈਂ ਤੁਹਾਨੂੰ ਭੇਜ ਦੂੰਗਾ।
ਬੰਨ ਹੈ ਨਹੀਂ।
ਥੋੜਾ ਸਰ ਵਧਾਓ ਮਾੜਾ ਜਿਹਾ ਸਰ, ਥੋੜਾ ਜਿਹਾ 4000।
ਇਹਨੂੰ ਵਰਤ ਲਓ, ਮੇਰੇ ਕੋਲ ਫਿਰ ਤਾਂ ਆਪਣਾ ਤੁਸੀਂ
ਕੋਈ ਨਹੀਂ, ਵੇਲ
ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਵਰਤੀ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਤੁਸੀਂ ਜਿਹੜਾ ਜੇਸੀਬੀ ਜੂਸੀਬੀ ਲੈਣੀ ਆ, ਲੱਖ ਰੁਪਇਆ ਹੁਣੀ ਲੈ ਲਓ, ਤੇ ਜਿਹੜਾ ਕਿਰਾਇਆ ਕਰੂ ਉਹ ਤੁਸੀਂ ਕਰਨਾ ਕਰ ਲਓ।
ਠੀਕ ਹੈ ਜੀ।
ਕੋਈ ਕਮੇਟੀ ਕਮੂਟੀ ਬਣਾਈ ਆ ਤੁਸੀਂ ਕੋਈ?
ਠੀਕ, ਚਲੋ। ਨਹੀਂ ਜੀ, ਅਸੀਂ ਆਪ ਹੀ 4-5 ਪਿੰਡਾਂ ਦੇ ਬੰਦੇ ਆ ਜੀ ਇਕੱਠੇ ਹੋਏ ਆ।
ਇਹ
ਇਹ ਸਾਬਕਾ ਸਰਪੰਚ ਹੈ ਜੀ, ਆਹ ਸਾਡੇ ਮੌਜੂਦਾ ਸਰਪੰਚ ਆ ਜੀ।
ਆਜੋ ਸਾਰੇ ਇਕੱਠੇ ਹੋ ਕੇ ਨਾ ਆਓ, ਸਾਰੇ ਇਕੱਠੇ।
ਆ
ਸਹਿਮਤ ਨੇ ਸਾਰੇ, ਮਤਲਬ
ਠੀਕ ਹੈ। ਸੋ ਤੁਹਾਡਾ ਹੁਣ ਐਂ ਕਰਾਂਗੇ, ਤੁਹਾਡਾ ਡੀਜ਼ਲ ਮੈਂ ਤੁਹਾਨੂੰ ਦੇ ਦੂੰਗਾ, ਆ ਤੁਹਾਨੂੰ ਭਰਾਈ ਜਾਣਗੇ ਜਿੱਥੋਂ ਇਹਨਾਂ ਨਾਲ ਗੱਲ ਹੋ ਜੂਗੀ, ਇਹ ਇਹਨਾਂ ਨਾਲ ਕੰਟੈਕਟ ਕਰ ਲਓ।
ਠੀਕ ਹੈ ਜੀ,
ਇੱਕ ਤਾਂ ਤੁਹਾਨੂੰ ਅਸੀਂ ਜੇ ਬਾਈ ਚਾਂਸ ਟਰੈਕਟਰਾਂ ਦੀ ਵੀ ਲੋੜ ਹੈ, ਆਪਾਂ ਨਾਲ ਦੇ ਹਲਕਿਆਂ ਤੋਂ ਮੰਗਾ ਲਾਂਗੇ ਉਹਦੇ ਵਾਸਤੇ।
ਠੀਕ ਹੈ ਜੀ। ਜੀ ਟਰੈਕਟਰ ਦਾ ਜੀ ਬਾਅਦ ਟਰੈਕਟਰ ਸਾਡੇ ਪਿੰਡਾਂ ਸਾਰਿਆਂ ਦਾ ਸਹਿਯੋਗ ਹੈ ਪੂਰਾ ਜੀ।
ਤੇ ਫਿਰ ਅਸੀਂ ਚਾਰੇ ਦੀ ਜਿੰਨੀ ਲੋੜ ਹੈ ਤੁਸੀਂ ਦੱਸ ਦਿਓ ਕਿੰਨੇ ਕੁਇੰਟਲ ਲੋੜ ਹੈ, ਤੇ ਤੁਹਾਨੂੰ ਅਸੀਂ ਇਹਨਾਂ ਕੋਲੇ ਪਹੁੰਚਾ ਦਾਂਗੇ।
ਠੀਕ ਹੈ ਜੀ,
ਤੇ ਤੁਸੀਂ
ਠੀਕ। ਮੈਂ ਜੀ ਖਹਿਰਾ ਸਾਹਿਬ ਨੂੰ ਦੱਸ ਦਾਂਗੇ ਜੀ।
ਉਹ ਲਿਸਟ ਬਣਾ ਕੇ ਦੇ
ਖਹਿਰਾ ਸਾਹਿਬ ਨੂੰ ਦੱਸ ਦਿਓ।
ਠੀਕ ਹੈ ਜੀ,
ਦਿਆਂਗੇ, ਬਾਕੀ ਬੀਜ ਦੀ ਲਿਸਟ ਬਣਾ ਦਿਆਂਗੇ।
ਚਾਰਾ ਤਾਂ ਅਸੀਂ 2-4 ਦਿਨਾਂ 'ਚ ਹੀ ਭੇਜਣ ਲੱਗੇ, ਹੁਣ ਅਸੀਂ ਸ਼ੁਰੂ ਕਰਤਾ। ਮੈਂ 500 ਟਰੱਕ ਮੈਂ ਦਿੱਤੇ ਚਾਰੇ ਦੇ, ਉਹ ਅਸੀਂ ਹੁਣ ਭੇਜਣੇ ਸ਼ੁਰੂ ਕੀਤੇ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜਿੰਨਾ ਬੀਜ ਦੀ ਲੋੜ ਹੈ, ਹਾਂਜੀ
ਚਾਰਾ ਜਿੱਧਰ ਲੋੜ ਹੈਗੀ ਆ ਨਾ ਜੀ, ਉਧਰ ਭੇਜੋ ਜਿੱਥੇ ਪਾਣੀ ਨਾ ਪਹੁੰਚੇ।
ਇੱਧਰ ਬਚਾਇਆ ਜੀ। ਤੁਸੀਂ ਇੱਕ ਤਾਂ ਫਿਰ ਤੁਹਾਨੂੰ ਤਾਂ ਜ਼ਿਆਦਾ ਡੀਜ਼ਲ ਦੀ ਤੇ
ਆਹੀ ਆ ਜੀ, ਡੀਜ਼ਲ ਦੀ ਜ਼ਿਆਦਾ ਜੀ ਸਾਨੂੰ।
ਠੀਕ ਹੈ, ਆ ਤੁਹਾਨੂੰ ਮੈਂ ਦੇ ਦਿੱਤਾ।
ਹਾਂਜੀ
ਇਹਨਾਂ ਤੁਸੀਂ ਜੇਸੀਬੀ ਕਿਰਾਏ ਤੇ ਆਜੂਗੀ ਤੁਹਾਡੇ ਕੋਲ ਹੈ, ਤੇ ਬਾਕੀ ਤੁਹਾਨੂੰ ਡੀਜ਼ਲ ਆਜੂਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਮੁੱਕ ਗਿਆ ਫਿਰ ਤੋਂ ਦੱਸ ਦੇ, ਹੋਰ ਭੇਜ ਦਾਂਗੇ ਹੈ।
ਬਸ ਦੱਸ ਦਾਂਗੇ ਜੀ। ਚਲੋ
ਬਾਕੀ ਬੀਜ ਬੂਜ ਕੋਈ ਕਣਕਾਂ ਕੁਣਕਾਂ ਦੇ ਉਹ ਦੱਸੋ, ਤੁਹਾਨੂੰ ਬੀਜ ਤਾਂ ਚਾਹੀਦਾ,
ਜੇ ਤੁਹਾਨੂੰ ਕੋਈ ਬੀਜ ਦੀ ਲੋੜ ਹੈ ਉਹ ਇਹਨਾਂ ਨੂੰ ਦੱਸ ਦਿਓ,
ਉਹ ਹੀ ਖਹਿਰਾ ਸਾਹਿਬ ਨੂੰ ਦੱਸ ਦਿੰਦੇ ਆ।
ਜਿਹੜੀ ਫਸਲ ਖੜੀ ਬੀਜ ਤਾਂ ਚਾਹੀਦਾ, ਉਹ ਲਿਸਟ ਬਣਾ ਕੇ ਦੇ ਦਿੰਦੇ
ਖਹਿਰਾ ਸਾਹਿਬ ਨੂੰ ਦੱਸ ਦਿਓ, ਅਸੀਂ ਉਹਦੀ ਮਦਦ ਕਰ ਦਾਂਗੇ।
ਠੀਕ ਹੈ ਜੀ,
ਇਹਨਾਂ ਨੂੰ।
ਤੇ ਬਾਕੀ ਇੱਕ ਗੱਲ ਦੱਸਣਾ, ਜਦੋਂ ਸਰਕਾਰ ਬਣ ਗਈ ਤਾਂ ਪੱਕਾ ਸੀਮੈਂਟ ਦਾ ਬਣਾਓ, ਕੰਕਰੀਟ, ਇਹਦੇ ਬਗੈਰ ਕੋਈ ਚਾਰਾ ਨਹੀਂ ਹੈ।
ਠੀਕ ਹੈ ਜੀ। ਹਾਂਜੀ,
ਆਹ ਤਾਂ ਪੱਕਾ ਹੀ ਇੱਕ ਵਾਰ ਬੋਰਡ ਕਰਨਾ ਪੈਣਾ ਹੈ।
ਪਤਾ ਕਿੱਦਾਂ ਸਰ, ਜਦੋਂ ਪਾਣੀ ਆਉਂਦਾ ਨਾ ਇਹ ਬੰਨ ਪੋਲਾ ਹੋ ਜਾਂਦਾ ਜੀ।
ਉਹ ਯਾਰ ਦੱਸਾਂ ਕੀ,
ਆ ਲਓ ਜੀ, ਬੋਲੇ ਸੋ ਨਿਹਾਲ।
ਆਹ ਤਾਂ ਜਾਣ ਕੇ ਮਹਿਕਮੇ ਵਾਲੇ ਮਿੱਟੀ ਪਾ ਦੇ ਰੁੜ ਜਾਂਦੀ ਹੈ, ਉਵੇਂ ਕਰੀ ਜਾਂਦੇ ਪੱਕਾ ਜਿਵੇਂ ਨਹਿਰੀਕਰਨ ਹੁੰਦਾ ਹੈ, ਉਵੇਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਇਹ ਸਾਰੇ ਦਰਿਆ ਪੱਕੇ ਕਰ ਦੇਣੇ।
ਹਾਂਜੀ ਹਾਂਜੀ ਸਰ, ਜੇ ਪੱਕਾ ਹੋ ਜਾਵੇ ਨਾ। ਹਾਂਜੀ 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 ਨਹਿਰੀ ਜੀ।
ਉਹਦਾ ਇਹਦੇ ਬਗੈਰ ਹੋਰ ਕੋਈ ਚਾਰਾ ਨਹੀਂ ਹੈ। ਹੋਰ ਬਾਕੀ ਸਾਰੇ ਕੋਈ ਹੋਰ ਕੋਈ ਤਕਲੀਫ ਤਾਂ ਨਹੀਂ?
ਬਸ ਜੀ ਆਹੀ ਸੀਗਾ ਜੀ।
ਸਮੱਸਿਆ
ਦਰਿਆ ਦੀ
ਕਿਰਪਾ ਹੀ ਕਿਰਪਾ
ਇੱਕ ਪੈਪ
ਸਫਾਈ ਵੀ ਹੋਈ ਜਾਵੇ
ਤੁਹਾਡੀ।
ਜ਼ਰੂਰੀ ਕੱਢਣੇ,
ਹੈ
ਜੀ, ਵਧੀਆ।
ਇੱਕ ਜਿਹੜੇ ਪੈਪ ਆ, ਪੈਪ ਜ਼ਰੂਰੀ ਕੱਢਣੇ।
ਉਹ ਮੈਂ
ਪੈਪ ਜਿਹੜੇ ਬੰਨ ਚ ਆ ਜੀ, 88 ਮੌਕੇ 88 ਤੋਂ ਬਾਅਦ ਉੱਥੇ ਪੈਪ ਦੱਬ ਦਿੱਤੇ ਗਏ ਸੀ, ਉੱਤੇ ਬੰਨ ਬਣਾ ਦਿੱਤਾ ਸੀ।
ਉਹ ਹਰ ਵਾਰੀ ਸਮੱਸਿਆ ਖੜੀ ਕਰਦੇ ਕਰਦੇ ਆ।
ਨਹੀਂ ਕਢਾਉਣੇ, ਫਿਰ ਮੈਂ ਕਿੱਥੋਂ ਕਢਾਊਂਗਾ?
ਜੀ ਉਹ ਮਸ਼ੀਨ ਇਹ ਲਾਉਣੀ ਪੈਣੀ ਹੈ ਜੀ, ਪੌਕਲੈਨ ਮਸ਼ੀਨ ਲੱਗਣੀ ਹੈ, ਪੌਕਲੈਨ ਉਹੀ ਪੱਟੂਗੀ ਜੀ, ਉਹਨੇ ਪੱਟ ਕੇ ਤਾਂ ਹੀ ਸਾਨੂੰ
ਜੇ ਨਾ ਵੀ ਨਿਕਲਦਾ ਫੱਟਾ ਲੱਗ ਸਕਦਾ ਜੀ।
ਉੱਤੇ ਮਿੱਟੀ ਪੈ
ਕਿਹਾ
ਚਲੋ ਉਹ ਉਹਦੇ ਕਰਕੇ।
ਜੂਗੀ ਜੀ ਮੋਰੇ ਬਾਅਦ।
ਉਹਦੇ ਕਰਕੇ।
ਸਾਨੂੰ ਯਾਦ।